ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਨੂੰ ਪੰਜਾਬ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ 25 ਜੂਨ 2025 ਨੂੰ ਗ੍ਰਿਫਤਾਰ ਕੀਤਾ। ਇਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਇਸ ਮਾਮਲੇ ਨੂੰ ਨਾ ਸਿਰਫ ਪੰਜਾਬ ਸਗੋਂ ਪੂਰੇ ਦੇਸ਼ ਦਾ ਮੁੱਦਾ ਦੱਸਿਆ। ਉਹਨਾਂ ਨੇ ਕੇਂਦਰ ਸਰਕਾਰ, ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਤੇ ਸਵਾਲ ਉਠਾਏ, ਦੋਸ਼ ਲਗਾਏ ਹਨ ਕਿ ਬਿਕਰਮ ਮਜੀਠੀਆ ਤੇ ਨਸ਼ਾ ਤਸਕਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਅਮਨ ਅਰੋੜਾ ਨੇ ਕਿਹਾ ਕਿ 2007 ਤੋਂ ਪੰਜਾਬ ਵਿੱਚ ਨਸ਼ਿਆਂ ਦਾ ਗੋਰਖ ਧੰਦਾ ਚੱਲ ਰਿਹਾ ਹੈ ਅਤੇ 2013 ਵਿੱਚ ਜਗਦੀਪ ਭੋਲਾ ਨੇ ਮਜੀਠੀਆ ਦਾ ਨਾਮ ਲਿਆ ਸੀ, ਪਰ ਬੀਜੇਪੀ ਦੀ ਕੇਂਦਰ ਸਰਕਾਰ ਨੇ 2014 ਤੋਂ ਇਸ ਮਾਮਲੇ ਤੇ ਕੋਈ ਕਾਰਵਾਈ ਨਹੀਂ ਕੀਤੀ।
ਐਨਸੀਬੀ, ਨਾਰਕੋਟਿਕ ਕੰਟਰੋਲ ਬਿਊਰੋ ਨੇ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਡੇਟਾ ਮੰਗਿਆ ਕਿ ਤੁਸੀਂ ਬਿਕਰਮਜੀਤ ਸਿੰਘ ਮਜੀਠੀਏ ਦੇ ਉੱਪਰ ਜੋ ਨਵੀਂ ਐਫਆਈਆਰ ਦਰਜ ਹੋਈ ਹੈ, ਉਹਦੇ ਸਾਰੇ ਡਾਕੂਮੈਂਟ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਪਤਾ ਕਰ ਸਕੀਏ ਕਿ ਇਹ ਕਿਵੇਂ ਹੋਇਆ ਸਾਰਾ ਕੁਝ, ਕਿਉਂਕਿ ਇਕੱਲੇ ਪੰਜਾਬ ਦਾ ਨਹੀਂ, ਇਹ ਪੂਰੇ ਦੇਸ਼ ਦਾ ਮਸਲਾ ਜੋ ਐਨਸੀਬੀ ਕਹਿ ਰਹੀ ਹੈ। ਮੈਂ ਇਸ ਚੀਜ਼ ਤੋਂ ਬੜਾ ਕਨਵਿੰਸਡ ਔਰ ਸਮੁੱਚਾ ਪੰਜਾਬ ਕਨਵਿੰਸਡ ਹੋਏਗਾ ਕਿ ਇਹ ਸਿਰਫ ਔਰ ਸਿਰਫ ਬਿਕਰਮਜੀਤ ਸਿੰਘ ਮਜੀਠੀਆ ਨੂੰ ਔਰ ਇਹ ਸਾਰੇ ਡਰੱਗ ਦਾ ਧੰਦਾ ਕਰਨ ਵਾਲੇ ਲੋਕਾਂ ਨੂੰ ਇਹ ਬਚਾਉਣ ਦਾ ਇੱਕ ਉਹਨਾਂ ਦਾ ਜ਼ਰੀਆ, ਉਹਨਾਂ ਦਾ ਤਰੀਕਾ ਹੈ। ਇਸ ਤੋਂ ਕੁਝ ਦਿਨ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ, ਬੀਜੇਪੀ, ਕਾਂਗਰਸ ਦੇ ਲੋਕ ਉਹਨਾਂ ਦੇ ਸਮਰਥਨ ਦੇ ਵਿੱਚ ਉਤਰੇ।
ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਗਈਆਂ ਹਨ। ਦੱਸਦੇ ਕਿ 6 ਲੋਕਾਂ ਵੱਲੋਂ ਮਜੀਠੀਆ ਵਿਰੁੱਧ ਬਿਆਨ ਦੇਣ ਤੋਂ ਬਾਅਦ ਵਿਜੀਲੈਂਸ ਟੀਮਾਂ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਅਤੇ ਚੰਡੀਗੜ੍ਹ ਵਿੱਚ ਇੱਕੋ ਸਮੇਂ ਛਾਪੇਮਾਰੀ ਕਰ ਰਹੀਆਂ ਹਨ। ਜਦੋਂ ਟੀਮ ਅੰਮ੍ਰਿਤਸਰ ਵਿੱਚ ਮਜੀਠੇ ਗਈ ਤਾਂ ਇਸ ਦੇ ਨਾਲ ਹੀ ਬਿਕਰਮ ਮਜੀਠੀਆ ਦੇ ਮਜੀਠਾ ਸਥਿਤ ਦਫ਼ਤਰ ਦੇ ਬਾਹਰ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਸਨ। ਇਸ ਦੇ ਨਾਲ ਹੀ ਮਜੀਠੀਆ ਦੀ ਪਤਨੀ ਅਤੇ ਵਿਧਾਇਕ ਗਨੀਵ ਕੌਰ ਵੀ ਦਫ਼ਤਰ ਦੇ ਬਾਹਰ ਪਹੁੰਚ ਗਏ, ਪਰ ਉਹਨਾਂ ਨੂੰ ਦਫ਼ਤਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਉੱਥੇ ਹੀ ਬੈਰੀਕੇਡਿੰਗ ਕਰ ਦਿੱਤੀ ਗਈ। ਪੁਲਿਸ ਅਧਿਕਾਰੀਆਂ ਨੇ ਗਨੀਵ ਕੌਰ ਨੂੰ ਕਿਹਾ ਕਿ ਤੁਸੀਂ ਆਪਣੇ ਨਾਲ ਬਹੁਤ ਸਾਰੇ ਲੋਕਾਂ ਨੂੰ ਲਿਆਏ ਹੋ। ਇਸ ਤੇ ਗਨੀਵ ਕੌਰ ਨੇ ਕਿਹਾ ਕਿ ਮੈਂ ਆਪਣੇ ਵਕੀਲ ਨਾਲ ਦਫ਼ਤਰ ਜਾਵਾਂਗੀ, ਬਾਕੀ ਸਾਰੇ ਲੋਕ ਇੱਥੇ ਹੀ ਰਹਿਣਗੇ। ਦੂਜਾ ਉਹਨਾਂ ਕਿਹਾ ਕਿ ਸਾਡੀਆਂ ਸਾਰੀਆਂ ਜਾਇਦਾਦਾਂ ਦੀ ਜਾਂਚ ਕੀਤੀ ਗਈ ਹੈ, ਮੈਂ ਹਲਕੇ ਦੀ ਵਿਧਾਇਕ ਹਾਂ, ਮੇਰੇ ਕੋਲ ਕਿਸੇ ਵੀ ਤਰ੍ਹਾਂ ਦਾ ਹਥਿਆਰ ਨਹੀਂ ਹੈ, ਮੈਂ ਜ਼ਰੂਰ ਆਪਣੇ ਦਫ਼ਤਰ ਜਾਵਾਂਗੀ। ਹਾਲਾਂਕਿ ਮਜੀਠੀਆ ਦੇ ਦਫ਼ਤਰ ਨੂੰ ਫਿਲਹਾਲ ਤਾਲਾ ਲਗਾ ਦਿੱਤਾ ਗਿਆ ਹੈ ਤੇ ਗਨੀਵ ਕੌਰ ਨੇ ਕਿਹਾ ਕਿ ਮਜੀਠੀਆ ਸਰਕਾਰ ਨੂੰ ਬੇਨਕਾਬ ਕਰਦਾ ਹੈ। ਮੌਸਮ ਵਿਭਾਗ ਵੱਲੋਂ ਸੰਗਰੂਰ, ਬਰਨਾਲਾ, ਪਟਿਆਲਾ, ਮੋਹਾਲੀ, ਫਤਿਹਗੜ੍ਹ ਸਾਹਿਬ, ਲੁਧਿਆਣਾ, ਚੰਡੀਗੜ੍ਹ, ਰੂਪਨਗਰ, ਜਲੰਧਰ, ਐਸਐਸ ਨਗਰ ਵਿੱਚ ਮੀਂਹ ਅਤੇ ਬਿਜਲੀ ਚਮਕਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਦੇ ਨਾਲ ਹੀ ਇਹਨਾਂ ਜ਼ਿਲ੍ਹਿਆਂ ਵਿੱਚ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲਣਗੀਆਂ। ਉੱਥੇ ਹੀ ਮੌਸਮ ਵਿਭਾਗ ਨੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਸਮੇਤ ਕਈ ਹੋਰ ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਮੁਤਾਬਕ ਪਟਿਆਲਾ, ਰਾਜਪੁਰਾ, ਡੇਰਾਬੱਸੀ, ਮੋਹਾਲੀ ਅਤੇ ਚੰਡੀਗੜ੍ਹ ਵਿੱਚ ਦਰਮਿਆਨੀ ਮੀਂਹ ਪੈ ਸਕਦਾ ਹੈ। ਇਹਨਾਂ ਇਲਾਕਿਆਂ ਵਿੱਚ ਆਸਮਾਨੀ ਬਿਜਲੀ ਲਿਸ਼ਕਣ ਦੇ ਨਾਲ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲ ਸਕਦੀਆਂ ਹਨ। ਇਸ ਤੋਂ ਇਲਾਵਾ ਬੁਢਲਾਡਾ, ਸੁਨਾਮ, ਸੰਗਰੂਰ, ਧੂਰੀ, ਮਲੇਰਕੋਟਲਾ, ਗੜ੍ਹਸ਼ੰਕਰ, ਨੰਗਲ ਸਮੇਤ ਕਈ ਹੋਰ ਇਲਾਕਿਆਂ ਵਿੱਚ ਹਲਕੇ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਪੰਜਾਬ ਸਰਕਾਰ ਵੱਲੋਂ ਹੁਣ ਨਵਾਂ ਕਰਜ਼ਾ ਲਿਆ ਜਾਵੇਗਾ, ਜਿਸ ਨੂੰ ਲੈ ਕੇ ਵਿਰੋਧੀ ਧਿਰ ਲਗਾਤਾਰ ਨਿਸ਼ਾਨੇ ਸਾਧ ਰਹੀਆਂ ਹਨ। ਪਰ ਹੁਣ ਇਸ ਨੂੰ ਲੈ ਕੇ ਪੰਜਾਬ ਸਰਕਾਰ ਦਾ ਪੱਖ ਵੀ ਸਾਹਮਣੇ ਆਇਆ। ਇਸ ਨੂੰ ਲੈ ਕੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਖੁਸ਼ੀ ਪ੍ਰਗਟ ਕਰਦਿਆਂ ਕਿਹਾ ਕਿ 85,000 ਕਰੋੜ ਰੁਪਏ ਦਾ ਕਰਜ਼ਾ ਅਗਲੇ 3 ਮਹੀਨਿਆਂ ਵਿੱਚ ਲਿਆ ਜਾਵੇਗਾ। ਇਸ ਤੋਂ ਬਾਅਦ ਹੁਣ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਤੰਜ ਕੱਸਦਿਆਂ ਕਿਹਾ ਕਿ ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ, ਆਖੇ ਅਸੀਂ ਭੁੱਜੇ ਬਹਿ ਕੇ ਖਾਂਦੇ ਹਾਂ। ਪਹਿਲੀ ਵਾਰ ਦੇਖਿਆ ਹੈ ਕਿ ਕਰਜ਼ੇ ਨੂੰ ਉਤਾਰਨ ਲਈ ਕਰਜ਼ਾ ਲਿਆ ਜਾ ਰਿਹਾ ਹੋਵੇ, ਇੰਨੀ ਖੁਸ਼ੀ ਮਨਾਈ ਜਾ ਰਹੀ ਹੈ। ਮੈਂ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਨੇ ਪੰਜਾਬ ਸਿਰ ਕਰਜ਼ਾ ਪਾ ਕੇ ਕੇਜਰੀਵਾਲ ਨੂੰ ਹੈਲੀਕਾਪਟਰ ਦੇ ਝੂਟੇ ਦੇਣੇ ਹਨ ਅਤੇ ਆਪਣੀ ਪਾਰਟੀ ਦਾ ਬਾਹਰ ਦੇ ਸੂਬਿਆਂ ਵਿੱਚ ਪ੍ਰਚਾਰ ਕਰਨ ਲਈ ਖਰਚਾ ਕਰਨਾ ਹੈ। ਇਹਨਾਂ ਨੇ ਤਾਂ 2027 ਤੋਂ ਬਾਅਦ ਭੱਜ ਜਾਣਾ ਹੈ, ਕਰਜ਼ਾ ਪੰਜਾਬ ਵਾਸੀਆਂ ਦੇ ਸਿਰ ਚੜ੍ਹ ਜਾਵੇਗਾ। ਦੱਸ ਦਈਏ ਕਿ ਰਿਜ਼ਰਵ ਬੈਂਕ ਆਫ ਇੰਡੀਆ ਵੱਲੋਂ 85,000 ਕਰੋੜ ਰੁਪਏ ਦੀ ਮਨਜ਼ੂਰੀ ਕਰਜ਼ੇ ਨੂੰ ਕਿਹੜੇ-ਕਿਹੜੇ ਮਹੀਨੇ ਵਿੱਚ ਸਰਕਾਰ ਵੱਲੋਂ ਲਿਆ ਜਾਵੇਗਾ, ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਰਪਾਲ ਚੀਮਾ ਨੇ ਦੱਸਿਆ ਹੈ ਕਿ ਕਰਜ਼ਾ ਜੁਲਾਈ, ਅਗਸਤ ਤੇ ਸਤੰਬਰ ਵਿੱਚ ਲਿਆ ਜਾਵੇਗਾ। ਸਰਕਾਰ ਵੱਲੋਂ ਇਸ ਸਾਲ ਕਰੋੜਾਂ ਰੁਪਏ ਦਾ ਕਰਜ਼ਾ ਵੀ ਲਿਆ ਜਾ ਰਿਹਾ ਹੈ। ਇਸ ਮੌਕੇ ਪੰਜਾਬ ਸਰਕਾਰ ਨੇ ਕਿਹਾ ਕਿ ਕਰਜ਼ਾ ਲੈਣਾ ਕੋਈ ਗਲਤ ਕੰਮ ਨਹੀਂ, ਕਿਉਂਕਿ ਵੱਡੇ ਵੱਡੇ ਦੇਸ਼ ਵੀ ਕਰਜ਼ਾ ਲੈਂਦੇ ਹਨ। ਮਹਿੰਗੀਆਂ ਵਿਆਜ ਦਰਾਂ ਤੇ ਕਰਜ਼ਾ ਲੈਣਾ ਪੂਰੀ ਤਰ੍ਹਾਂ ਗਲਤ ਹੈ।
ਜਿਹੜੀ ਨਵੀਂ ਸਰਕਾਰ ਆਈ ਹੈ ਝਾੜੂ ਵਾਲੇ, ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ 1.5 ਸਾਲ ਰਹਿ ਗਿਆ, ਪੰਜਾਬ ਹੀ ਰਹਿ ਗਈ ਸੂਬਾ ਇਹਨਾਂ ਕੋਲੇ, ਦਿੱਲੀ ਤਾਂ ਚਲੀ ਗਈ। ਹੁਣ ਪੰਜਾਬ ਚੋਂ ਇਹਨਾਂ ਨੇ ਮਨ ਬਣਾ ਲਿਆ, ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ, ਕਿ ਆਪਾਂ 10,000 ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ। ਆਪਾਂ ਅਗਲੇ ਇਲੈਕਸ਼ਨਾਂ ਪੂਰੇ ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ। ਆਹੀ ਆਪਣੇ ਕੋਲੇ ਇੱਕ ਪੈਸੇ ਦੀ ਖਾਨ ਰਹਿ ਗਈ ਹੈ, ਇੱਥੋਂ ਪੈਸਾ ਇਕੱਠਾ ਕਰੀਏ। ਇਹਨਾਂ ਨੇ ਇੱਕ ਪਲਾਨ ਬਣਾਇਆ। ਪਲਾਨ ਕੀ ਹੈ ਕਿ ਆਪਾਂ, ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ 40,000 ਏਕੜ ਆਪਾਂ ਵੱਖ-ਵੱਖ ਸ਼ਹਿਰਾਂ 'ਚ ਆਪਾਂ ਅਕਵਾਇਰ ਕਰੀਏ। ਜਿਵੇਂ ਫੋਰ ਐਗਜ਼ਾਮਪਲ ਆਹ ਲਿਸਟ ਹੈ, ਲੁਧਿਆਣੇ ਵਿੱਚ 23,000 ਏਕੜ ਅਕਵਾਇਰ ਦਾ ਨੋਟਿਸ ਕੱਢਤਾ ਹੈ। ਅੰਮ੍ਰਿਤਸਰ ਵਿੱਚ 4,500 ਏਕੜ ਦਾ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ। ਮੋਹਾਲੀ 'ਚ 3500 ਏਕੜ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ। ਪਠਾਨਕੋਟ ਵਿੱਚ 1000 ਏਕੜ ਦਾ ਨੋਟਿਸ ਕੱਢਤਾ। ਮੈਨੂੰ ਲੱਗਦਾ ਪਠਾਨਕੋਟ ਸ਼ਹਿਰ ਹੀ 1000 ਏਕੜ 'ਚ ਨਹੀਂ ਹੋਣਾ ਤੇ 1000 ਏਕੜ ਦਾ ਹੁਣ ਨੋਟਿਸ ਕੱਢਤਾ ਹੈ। ਜਲੰਧਰ ਵੀ 1000 ਏਕੜ ਦਾ ਨੋਟਿਸ ਕਰਤਾ ਹੈ। ਪਟਿਆਲੇ 'ਚ 1100 ਏਕੜ ਦਾ, ਬਠਿੰਡੇ 'ਚ 900 ਏਕੜ ਦਾ ਨੋਟਿਸ ਕਰਤਾ, ਸੰਗਰੂਰ ਵਿੱਚ ਤਕਰੀਬਨ 600 ਏਕੜ ਦਾ, ਮੋਗੇ ਵਿੱਚ 550 ਏਕੜ ਦਾ ਨੋਟਿਸ ਕਰਤਾ ਹੈ, ਨਵਾਂ ਸ਼ਹਿਰ ਵਿੱਚ ਤਕਰੀਬਨ 400 ਏਕੜ ਦਾ, ਫਿਰੋਜ਼ਪੁਰ 300 ਏਕੜ ਦਾ, ਬਰਨਾਲੇ 300 ਏਕੜ ਦਾ, ਹੁਸ਼ਿਆਰਪੁਰ 550 ਏਕੜ ਦਾ, ਕਪੂਰਥਲੇ 150 ਏਕੜ ਦਾ, ਨਕੋਦਰ 200 ਏਕੜ ਦਾ, ਗੁਰਦਾਸਪੁਰ 80 ਏਕੜ ਦਾ, ਬਟਾਲਾ 160 ਏਕੜ ਦਾ, ਤਰਨਤਾਰਨ 97 ਏਕੜ ਦਾ ਤੇ ਸੁਲਤਾਨਪੁਰ ਲੋਧੀ 70 ਏਕੜ ਦਾ।
ਜਿਵੇਂ ਜਿਵੇਂ ਪਹਿਲੇ ਆ ਬਿਲਡਰਾਂ ਨੇ, ਦਿੱਲੀ ਵਾਲਿਆਂ ਨੇ ਪੂਰੇ ਪੰਜਾਬ ਸਰਵੇ ਕੀਤਾ, ਕਿੱਥੇ ਕਿੱਥੇ ਕਿਹਨੂੰ ਕੀ ਚਾਹੀਦਾ। ਕੋਈ ਕਹਿੰਦਾ ਜੀ ਮੈਨੂੰ ਪਠਾਨਕੋਟ ਮੈਨੂੰ ਦੇ ਦਿਓ, ਚਲੋ ਕਿੰਨੇ ਚਾਹੀਦੇ ਆ, ਕਿੰਨੇ ਬੰਦੇ ਆਏ ਆ, ਚਾਰ ਪੰਜ ਬੰਦੇ ਹੋ ਗਏ, ਚਲੋ ਤੁਹਾਨੂੰ ਪਠਾਨਕੋਟ ਅਸੀਂ ਐਕਵਾਇਰ ਕਰ ਦਾਂਗੇ। ਇਹਨਾਂ ਨੇ ਸਾਰਾ ਪਲਾਨ ਬਣਾ ਲਿਆ, ਜਿੰਨੇ ਆ ਸਿਸੋਦੀਆ, ਜੈਨ, ਜਿਹੜੇ ਜੇਲ੍ਹਾਂ ਚੋਂ ਹੁਣ ਨਿਕਲ ਕੇ ਆਏ ਆ। ਸਿਸੋਦੀਆ ਵੀ ਜੇਲ੍ਹ ਸੀ, ਜੈਨ ਵੀ ਜੇਲ੍ਹ ਸੀ, ਕੇਜਰੀਵਾਲ, ਸਾਰਿਆਂ ਨੇ। ਇੰਨੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਹੁਣੀ ਤਾਂ ਤੁਹਾਨੂੰ ਜੇਲ੍ਹ 'ਚ ਕੀਤਾ ਸੀ, ਘੱਟ ਤੋਂ ਘੱਟ ਸੁਧਰ ਤਾਂ ਜਾਂਦੇ। ਪਰ ਨਹੀਂ, ਉਹਨਾਂ ਦੇਖਿਆ ਕਿ ਹੁਣ ਅਸੀਂ ਲੁੱਟ ਕੇ ਜਾਣਾ ਹੈ। ਇਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰ ਲਿਆ। ਫਿਰ ਇਹਨਾਂ ਨੇ ਸੋਚਿਆ ਕਿ ਐ ਐਕਵਾਇਰ ਕਰਾਂਗੇ, ਆ ਜਿਹੜੀ ਜ਼ਮੀਨ ਹੈ ਪੁਰਾਣੇ ਐਕਟ ਦੇ ਥਰੂ ਐਕਵਾਇਰ ਕਰਾਂਗੇ ਤਾਂ ਆਪਾਂ ਨੂੰ 400% ਰੇਟ ਦੇਣਾ ਪੈਂਦਾ। ਬਿਲਡਰ ਕਹਿੰਦੇ ਇੰਨੇ ਤਾਂ ਫਿਰ ਸਾਨੂੰ ਪੈਸਾ ਨਹੀਂ ਤੁਹਾਨੂੰ ਦੇ ਸਕਦੇ, ਕਿਉਂਕਿ ਪੈਸਾ ਬਿਲਡਰ ਤਾਂ ਹੀ ਦਊਗਾ ਜੇ ਉਹਨੂੰ ਸਸਤੀ ਮਿਲੂਗੀ। ਫਿਰ ਇਹਨਾਂ ਨੇ ਸਟੱਡੀ ਕਰਾਇਆ ਅਫਸਰਾਂ ਤੋਂ। ਤੁਸੀਂ ਦੇਖ ਲਓ, ਸਾਰੇ ਹਿੰਦੁਸਤਾਨ ਵਿੱਚ ਐਕਟ ਬਣਾਇਆ ਗਿਆ 2013 ਦਾ ਐਕਟ, ਜਿਹਨੂੰ ਲੈਂਡ ਐਕੁਜੀਸ਼ਨ ਕਰਦੇ ਆ। ਇਹਨਾਂ ਨੇ ਪੁਰਾਣਾ ਐਕਟ ਪੰਜਾਬ ਦਾ, ਜਿਹੜਾ Punjab Regional Town Planning and Development Act 1995 ਦਾ ਕੱਢ ਲਿਆ। ਦੇਖੋ, 95 ਦਾ ਐਕਟ, ਲੋਕੀ ਅੱਗੇ ਵਧ ਰਹੇ ਆ। ਇਹਨੇ ਪੁਰਾਣਾ ਪੰਜਾਬ ਦਾ ਐਕਟ ਕੱਢ ਲਿਆ। ਤੁਸੀਂ ਉਹ ਪੰਜਾਬ ਦੇ ਐਕਟ ਦੀ ਕਾਪੀ ਤੁਹਾਨੂੰ ਦਿਖਾਉਣਾ, ਆਹ ਦੋ ਦੇ ਸੈਕਸ਼ਨ ਹੈ। ਕਿਉਂ ਕੱਢਿਆ ਇਹਨਾਂ ਨੇ ਪੰਜਾਬ ਜਿਸ ਦੇ ਥੱਲੇ ਉਹ ਅਕਵਾਇਰ ਕਰਨ ਲੱਗੇ ਆ, ਲੋਕਾਂ ਤੋਂ ਜ਼ਮੀਨ ਲੈ ਕੇ ਲੱਗੇ ਆ? ਕਿਉਂਕਿ ਉਹਦੇ 56 ਸੈਕਸ਼ਨ, ਆਹ 56 ਸੈਕਸ਼ਨ ਹੈ ਉਸ ਐਕਟ ਦਾ। ਉਹ 56 ਸੈਕਸ਼ਨ ਕੀ ਕਹਿੰਦਾ? Government can leave anybody's land for acquisition. ਮਤਲਬ ਜੇ ਵਿੱਚ ਕੋਈ ਪੁਰਾਣਾ, ਜਿਵੇਂ ਲੁਧਿਆਣੇ 20,000 ਏਕੜ ਹੈ, ਜੇ ਕਿਸੇ ਨੇ ਬਿਲਡਰ ਨੇ ਜਾਂ ਕਿਸੇ ਨੇ 100 ਏਕੜ, 200 ਏਕੜ ਪਹਿਲੇ ਲਈ ਬੈਠਾ ਹੈ, ਉਹ ਕਹੂਗਾ, ਜਿਵੇਂ ਮੈਂ ਕਿਹਾ 1 ਕਰੋੜ ਰੁਪਇਆ ਏਕੜ ਉਹਨਾਂ ਰੇਟ ਰੱਖਿਆ, ਉਹ ਤੋਂ ਲੈ ਲੈਣਗੇ ਤੇ ਉਹ ਸੈਕਸ਼ਨ ਦੇ ਥਰੂ ਉਹਦਾ ਕੱਢ ਦੇਣਗੇ, ਬਾਕੀ 19,500 ਅਕਵਾਇਰ ਕਰ ਲੈਣਗੇ। ਦੇਖੋ, ਐਡੀ ਵੱਡੀ ਲੁੱਟ, ਸੈਕਸ਼ਨ 50। ਤੇ ਦੂਜਾ ਕੀ ਸੈਕਸ਼ਨ ਇਹਦੇ ਚ? ਸੈਕਸ਼ਨ 43। ਆਹ ਸੈਕਸ਼ਨ 43 ਹੈ ਉਸ ਐਕਟ ਦਾ। ਤੇ ਸੈਕਸ਼ਨ 43 ਕਹਿੰਦਾ, government can allow, give anyone, ਉਹ ਜਿਹੜੀ ਲੈਂਡ ਐਕਵਾਇਰ ਹੋਊਗੀ 20,000 ਏਕੜ, 10 100 ਏਕੜ, 1000 ਏਕੜ, ਕਿਹੜੇ ਕਿਹੜੇ ਸ਼ਹਿਰ, government can give to anybody through auction, through lease or through allotment, anybody. ਦੇਖੋ, ਆਹ ਸੈਕਸ਼ਨ 43 ਹੈ। ਇਹ ਤੋਂ ਵੱਧ ਲੁੱਟ ਕੀ ਹੋ ਸਕਦੀ ਹੈ?
ਕਿ ਜਿਹੜਾ ਤੋਂ ਅਸੀਂ ਡੀਲ ਕਰ ਲਈ, ਕਿਸੇ ਤੋਂ 500 ਕਰੋੜ ਲੈਣਾ, ਕਿਸੇ ਤੋਂ 400 ਕਰੋੜ ਲੈਣਾ ਹੈ। ਹਾਂਜੀ, ਆਹ ਸੈਕਸ਼ਨ ਆ ਸਾਡਾ, ਤੁਹਾਨੂੰ ਆਹ ਸੈਕਸ਼ਨ ਦੀ ਕਾਪੀ ਵੀ ਦੇਖ ਲਿਓ, ਲੈ ਲਿਓ ਆਪਣੇ, ਕਿ ਤੁਸੀਂ ਇਹਨੂੰ ਅਲਾਟ ਕਰਤਾ, ਇਹਨੂੰ ਅਲਾਟ ਕਰਤਾ, ਆਹ ਅਲਾਟ ਕਰਤਾ। ਸੋਚਦੇ ਆ ਕਿ ਅਸੀਂ ਆਹ ਸਾਰਾ ਕੁਝ ਹੀ ਅਸੀਂ ਇਮੀਡੀਏਟਲੀ ਅਸੀਂ 1.5 ਸਾਲ ਚ ਪੂਰਾ ਕਰਨਾ ਹੈ। ਮੈਂ ਵੀ ਹਾਊਸਿੰਗ ਮਿਨਿਸਟਰ ਰਿਹਾ, ਬਾਦਲ ਸਾਹਿਬ ਦੇ ਥੱਲੇ ਮੈਂ ਹਾਊਸਿੰਗ ਮੇਰੇ ਕੋਲ ਡਿਪਾਰਟਮੈਂਟ ਸੀ, ਆ ਅਰਬਨ ਡਿਵੈਲਪਮੈਂਟ ਮੇਰੇ ਕੋਲ ਹੀ ਸੀ, ਕਿਉਂਕਿ ਮੈਨੂੰ ਪਤਾ ਹੈ ਕੀ ਹੁੰਦਾ ਸੀ। ਸਟੇਟ ਵਿੱਚ ਜੇ ਕੋਈ ਵੀ ਲੈਂਡ ਅਰਬਨ ਡਿਵੈਲਪਮੈਂਟ ਵਾਸਤੇ ਐਕਵਾਇਰ ਕਰਨਾ ਹੈ, ਇੱਕ ਹਾਈ ਪਾਵਰਡ ਕਮੇਟੀ ਹੈ ਪੰਜਾਬ ਦੇ ਵਿੱਚ।